ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਹਾਲਾਤੇ ਪੰਜਾਬ ਚੈਨਲ ਦੇ ਉੱਤੇ ਮੈਂ ਤੁਹਾਨੂੰ ਪੰਜਾਬ ਦੇ ਹਾਲਾਤਾਂ ਬਾਰੇ ਸਮੇਂ-ਸਮੇਂ ਸਿਰ ਜਾਣੂ ਕਰਾਉਂਦਾ ਰਹਿੰਦਾ ਹਾਂ। ਦੋਸਤੋ, 1 ਜੂਨ 2024 ਨੂੰ ਇਲੈਕਸ਼ਨ ਹੋਣ ਜਾ ਰਹੇ ਆ। ਪੰਜਾਬ ਦੇ ਵਿੱਚ ਸਾਰੇ ਕੈਂਡੀਡੇਟ ਆਪਣੇ ਆਪ ਨੂੰ ਜੇਤੂ ਕਰਾਰ ਲੈਣ ਲਈ ਜ਼ੋਰ ਲਗਾ ਰਹੇ ਆ ਔਰ ਇੱਕ ਦੂਸਰੇ ਕੈਂਡੀਡੇਟ ਦੇ ਉੱਤੇ ਲਾਛਨ ਲਗਾ ਰਹੇ ਆ, ਐਲੀਗੇਸ਼ਨ ਲਗਾ ਰਹੇ ਆ, ਵੀਡੀਓ ਵਾਇਰਲ ਕਰ ਰਹੇ ਆ ਔਰ ਉਹਨਾਂ ਦੇ ਪੁਰਾਣੇ ਪਰਚੇ ਕੱਢ ਕੇ ਲਿਆ ਰਹੇ ਆ, ਇੱਕ ਦੂਸਰੇ ਨੂੰ ਨੀਚਾ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆ। ਪਰ ਜਿਹੜੇ ਲੋਕਾਂ ਦੀਆਂ ਵੋਟਾਂ ਨਾਲ ਇਹਨਾਂ ਕੈਂਡੀਡੇਟਸ ਨੇ ਜਿੱਤਣਾ ਹੈ ਜਾਂ ਹਾਰਨਾ ਹੈ, ਕਿਸੇ ਵੀ ਕੈਂਡੀਡੇਟ ਨੇ ਹਾਲੇ ਤੱਕ ਇਸ ਨੌਜਵਾਨੀ ਨੂੰ ਬਚਾਉਣ ਲਈ ਕੋਈ ਅਨਾਉਂਸਮੈਂਟ ਨਹੀਂ ਕੀਤੀ, ਕੋਈ ਸਟੈਪ ਚੱਕਣ ਬਾਰੇ ਨਹੀਂ ਕਿਹਾ, ਕੋਈ ਆਵਾਜ਼ ਚੱਕਣ ਬਾਰੇ ਨਹੀਂ ਕਿਹਾ। ਦੋਸਤੋ, ਇੱਕ 17 ਸਾਲਾ ਨੌਜਵਾਨ ਅੱਜ ਮੇਰੇ ਕੋਲ ਆਇਆ ਔਰ ਇਸ ਬੱਚਿਆਂ ਦੇ ਉੱਪਰ ਗੈਂਗਸਟਰਾਂ ਦਾ ਪੂਰਾ ਅਸਰ ਹੈ। ਦੋਸਤੋ, ਤੁਹਾਨੂੰ ਇਹਦੀ ਕਹਾਣੀ ਸੁਣ ਕੇ ਪਤਾ ਲੱਗੂਗਾ ਕਿ ਗੈਂਗਸਟਰਾਂ ਦਾ ਅਸਰ ਇਹਨਾਂ ਬੱਚਿਆਂ ਦੇ ਰਗਾਂ ਦੇ ਵਿੱਚ ਕਿਵੇਂ ਦੌੜ ਰਿਹਾ ਔਰ ਸਿਆਸਤਦਾਨ ਕਿਵੇਂ ਸਾਡੀਆਂ ਵੋਟਾਂ ਲੈ ਕੇ ਅੱਗੇ ਚਲੇ ਜਾਂਦੇ ਆ, ਲੇਕਿਨ ਜਿਹੜੇ ਗੈਂਗਸਟਰ ਬੱਚਿਆਂ ਦੀ ਲਾਈਫ ਦੇ ਵਿੱਚ ਆਪਣਾ ਅਸਰ ਛੱਡ ਰਹੇ ਆ, ਉਹਨਾਂ ਨੂੰ ਨੱਥ ਪਾਉਣ ਦਾ ਕਿਸੇ ਪੋਲੀਟੀਸ਼ੀਅਨ ਨੇ ਅੱਜ ਤੱਕ ਵਾਅਦਾ ਨਹੀਂ ਕੀਤਾ। ਸੁਣੋ ਬੱਚੇ ਦੀ ਜ਼ੁਬਾਨੀ, ਮੈਂ ਤੁਹਾਨੂੰ ਸਿੱਧਾ ਰੂਬਰੂ ਕਰਨ ਜਾ ਰਿਹਾ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਇੰਦਰਪ੍ਰੀਤ ਸਿੰਘ ਜੀ।
ਬੇਟਾ, ਉਮਰ ਕਿੰਨੀ ਹੈ ਤੁਹਾਡੀ?
17 ਸਾਲ।
ਬੇਟਾ, ਕੀ ਕਰਦੇ ਹੋ ਤੁਸੀਂ?
ਮੈਂ ਸਟੱਡੀ ਕਰਦਾ ਸਰ, ਪਲੱਸ 1।
ਕਿਹੜੇ ਸਕੂਲ 'ਚ?
ਮੰਡੀ ਅਹਿਮਦਗੜ੍ਹ ਖਾਲਸਾ ਸਕੂਲ।
ਰਹਿੰਦੇ ਕਿੱਥੇ ਹੋ?
ਜੰਡ ਪਿੰਡ ਸਰ।
ਤੁਸੀਂ ਹੁਣ ਮੇਰੇ ਕੋਲ ਜੰਡ ਪਿੰਡ ਤੋਂ ਆਏ ਹੋ?
ਹਾਂਜੀ ਸਰ।
ਕੀ ਅਜਿਹਾ ਹੋਇਆ ਕਿ ਤੁਸੀਂ ਰਾਤ ਨੂੰ ਜੰਡ ਪਿੰਡ ਤੋਂ ਮੇਰੇ ਕੋਲ ਆ ਰਹੇ ਹੋ?
ਸਰ, ਮੇਰੇ ਨਾਲ ਨਾਇਨਸਾਫੀ ਹੋਈ ਹੈ।
ਕੀ ਹੋ ਗਿਆ ਤੁਹਾਡੇ ਨਾਲ? ਕੀ ਨਾ ਇਨਸਾਫੀ ਹੋਈ?
ਸਰ, ਬਿਨਾਂ ਮੇਰਾ ਮਤਲਬ ਤੋਂ ਬੇਵਜ੍ਹਾ ਮੈਨੂੰ ਕੁੱਟਿਆ ਸਰ 15 ਜਣਿਆਂ ਨੇ।
15 ਜਾਣਿਆਂ ਨੇ ਤੁਹਾਨੂੰ ਬੇਵਜ੍ਹਾ ਕੁੱਟਿਆ?
ਹਾਂਜੀ।
ਕਿਉਂ?
ਸਰ, ਮੈਂ ਲੱਗਿਆ ਹੋਇਆ ਪੱਖੋਵਾਲ ਜਿਮ ਕਰਦਾ, ਮੇਰੇ ਨਾਲ ਮੇਰਾ ਫਰੈਂਡ ਜਾਂਦਾ ਹੈ ਤੇ ਉਹ ਫਰੈਂਡ ਸਰ, ਉਹਦਾ ਕੁੜੀ ਨਾਲ ਕਿਸੇ ਨਾਲ ਸਰ ਗੱਲ ਆ, ਪਤਾ ਨਹੀਂ ਉਹਦੀ ਫਰੈਂਡ ਆ ਜਾਂ ਗਰਲਫਰੈਂਡ ਆ ਸਰ। ਰਾਹ 'ਚ ਪਿੰਡ ਆਉਂਦਾ ਨੰਗਲ।
ਠੀਕ ਹੈ।
ਹਾਂਜੀ, ਤੇ ਸਰ ਉਹਨੂੰ ਉਹਨਾਂ ਨੇ ਸਰ ਕੁਝ ਵੀ ਨਹੀਂ ਕਿਹਾ ਹੈਗਾ। ਅਸੀਂ ਆਪਦੀਆਂ ਗੱਲਾਂ ਕਰਦੇ ਆ, ਮੈਨੂੰ ਉਹਦਾ ਕੋਈ ਪਤਾ ਨਹੀਂ ਵੀ ਕਿਹਦੇ ਨਾਲ ਕੀ ਗੱਲ ਆ।
ਤੇ ਮੈਨੂੰ ਸਰ ਉਹਨਾਂ ਨੇ ਇੱਕ ਦਿਨ ਰਾਤ ਨੂੰ ਇਕੱਲਿਆਂ ਘੇਰ ਲਿਆ। ਜਦੋਂ ਮੈਂ ਇਕੱਲਾ ਆਉਂਦਾ ਸੀ, ਉਹਨਾਂ ਨੇ ਮੈਨੂੰ ਘੇਰਿਆ, ਮੈਨੂੰ ਧੱਕੇ ਮਾਰੇ, ਮੈਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ, ਪਰਿਵਾਰ ਬਾਰੇ ਧਮਕੀਆਂ ਦਿੱਤੀਆਂ ਵੀ ਤੂੰ ਇੱਥੋਂ ਲੰਘੇਂਗਾ ਤਾਂ ਤੈਨੂੰ ਫਿਰ ਅਸੀਂ ਏਦਾਂ ਕਰਾਂਗੇ। ਫਿਰ ਸਰ ਮੈਂ ਘਰੇ ਆ ਕੇ ਦੱਸਿਆ। ਮੈਂ ਆਪਣੇ ਵੀਰੇ ਨੂੰ ਦੱਸਿਆ, ਘਰੇ ਦੱਸਿਆ। ਵੀਰੇ ਨੇ ਉਹਨਾਂ ਨੂੰ ਫੋਨ ਲਾ ਕੇ ਸਰ ਉਹਨਾਂ ਨੂੰ ਕਿਹਾ ਵੀ ਹਾਂ ਵੀ ਜਾਂ ਕੋਈ ਗਲਤੀ ਨਹੀਂ ਹੈਗੀ, ਵੀ ਤੁਹਾਡਾ ਕਹਿਣ ਦਾ ਮਤਲਬ ਨਹੀਂ ਹੈਗਾ। ਤੇ ਸਰ
ਤੁਸੀਂ ਕੀ ਚਾਹੁੰਦੇ ਹੋ?
ਸਰ ਮੈਂ ਚਾਹੁੰਦਾ ਵੀ ਇਹਨਾਂ ਦੇ ਪ੍ਰਤੀ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰਾ ਕੋਈ ਕਸੂਰ ਨਹੀਂ ਹੈਗਾ। ਜਦ ਮੇਰੇ ਨਾਲ ਬੇਵਜ੍ਹਾ ਕੁੱਟਮਾਰ ਕੀਤੀ ਆ, ਨਾ ਕੋਈ ਉਹਨਾਂ ਕੋਲ ਸਬੂਤ ਆ ਸਰ। ਜਾਂ ਤਾਂ ਮੇਰਾ ਕੋਈ ਵਿੱਚ ਕਸੂਰ ਹੋਵੇ ਤਾਂ ਮੇਰੀ ਝੋਲੀ ਪਾਉਣ, ਮੈਨੂੰ ਦੱਸਣ ਵੀ ਤੇਰਾ ਆਹ ਕਸੂਰ ਆ। ਜਾਂ ਸਰ ਕੋਈ ਕਸੂਰ ਨਹੀਂ ਹੈਗਾ ਤਾਂ ਬਿਨਾਂ ਮਤਲਬ ਕੁੱਟਮਾਰ ਕਰਨ ਦਾ ਮਤਲਬ ਨਹੀਂ ਬਣਦਾ ਸਰ। ਉਹਨਾਂ ਦੇ ਪ੍ਰਤੀ ਸਰ ਐਕਸ਼ਨ ਲੈਣਾ ਚਾਹੀਦਾ ਵਾ, ਇਨਸਾਫ ਮਿਲਣਾ ਚਾਹੀਦਾ ਸਰ ਮੈਨੂੰ। ਮੈਨੂੰ ਸਰ ਉਹਨਾਂ ਵੱਲੋਂ ਖਤਰਾ ਵਾ, ਹਜੇ ਵੀ ਮੈਨੂੰ ਧਮਕੀਆਂ ਦਿੰਦੇ ਨੇਗੇ ਵੀ ਅਸੀਂ ਤੈਨੂੰ ਵੱਢ ਦਿਆਂਗੇ, ਉਹ ਇਹ ਗੱਲ ਕਹਿੰਦੇ ਨੇ ਸਰ। ਹੁਣ ਸਰ ਜੇ ਮੇਰਾ ਕੋਈ ਵੀ ਨੁਕਸਾਨ ਹੁੰਦਾ ਜਾਂ ਕੋਈ ਘਰ ਦਾ ਨੁਕਸਾਨ ਹੁੰਦਾ ਸਰ, ਉਹਦੇ ਜ਼ਿੰਮੇਵਾਰ ਉਹ ਨੇ।
ਠੀਕ। ਇਹ ਜਿਹੜੇ ਲੜਕੇ ਆ, ਇਹ ਆਪ ਕੀ ਕੰਮ ਕਰਦੇ ਆ?
ਸਰ ਕੁਛ ਨਹੀਂ ਕਰਦੇ ਹੈਗੇ। ਇਕੱਠੇ ਹੋ ਕੇ ਕਦੇ ਕੁਛ ਕਰਦੇ ਆ, ਕਦੇ ਕੁਛ ਕਰਦੇ ਆ, ਬਸ ਆਹੀ ਕੁਛ ਕਰਦੇ ਆ।
ਨਹੀਂ, ਕੁਛ ਕਰਦੇ, ਕੁਛ ਕਰਦੇ, ਕੀ ਕਰਦੇ ਕੁਛ?
ਜਿਵੇਂ ਸਰ ਇਹਨਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ ਆ, ਇਦਾਂ ਸਰ ਇਹ ਹੋਰ ਵੀ ਲੋਕਾਂ ਨੂੰ ਕੁੱਟਮਾਰ ਕਰਦੇ ਆ।
ਨਹੀਂ, ਉਹ ਜਿਹੜੀ ਕੁੱਟਮਾਰ ਲੋਕਾਂ ਨਾਲ ਕਰਦੇ ਆ, ਉਹ ਪੇਡ ਕਰਦੇ ਆ ਜਾਂ ਫ੍ਰੀ ਕਰਦੇ ਆ?
ਫ੍ਰੀ ਸਰ, ਆਪਦੀ।
ਆਪਣੀ ਰੰਜਿਸ਼ਾਂ ਕੱਢਦੇ ਆ?
ਹਾਂਜੀ।
ਇਹ ਨਸ਼ਾ ਨੁਸ਼ਾ ਕਰਦੇ ਆ ਜਾਂ ਸੂਫੀ ਨੇ ਸਾਰੇ?
ਹਾਂਜੀ ਸਰ, ਸਾਰੇ ਨਸ਼ਾ ਕਰਦੇ ਆ। ਜਿੱਦਣ ਮੈਂ ਉੱਥੇ ਗਿਆ ਵਾਂ ਸਰ, ਮੈਨੂੰ ਅੰਦਰ ਉੱਥੋਂ ਸਮੈਲ ਆਈ ਨਸ਼ੇ ਪੱਤੇ ਦੀ। ਮਤਲਬ ਜਾਣੀ ਕਿ ਉਹਨਾਂ ਦਾ ਕੁਛ ਨਾ ਕੁਛ ਖਾਧਾ ਪੀਤਾ ਹੋਇਆ ਸੀਗਾ, ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ।
ਉਹਨਾਂ ਕੋਲ ਹਥਿਆਰ ਕੀ ਸੀ?
ਹਥਿਆਰ ਸਰ ਉਹਨਾਂ ਕੋਲ ਚਾਕੂ ਸੀਗੇ, ਉਹਨਾਂ ਕੋਲ ਸੋਟੀਆਂ ਸੀਗੀਆਂ, ਉਹਨਾਂ ਕੋਲ ਕਿਰਪਾਨਾਂ ਸੀ।
ਕਿਰਪਾਨਾਂ ਵੀ ਸੀ, ਚਾਕੂ ਵੀ ਸੀ ਤੇ ਸੋਟੀਆਂ ਵੀ ਸੀ?
ਹਾਂਜੀ।
ਤੁਹਾਡੇ ਉਹਨਾਂ ਨੇ ਕੀ ਕੁਛ ਮਾਰਿਆ?
ਮੇਰੇ ਸਰ ਉਹਨਾਂ ਨੇ ਸੋਟੀਆਂ ਮਾਰੀਆਂ। ਸੋਟੀਆਂ ਮਾਰੀਆਂ ਸਰ ਉਹਨਾਂ ਨੇ, ਚਾਕੂ ਵਗੈਰਾ ਨਹੀਂ ਮਾਰੇ।
ਠੀਕ ਹੈ, ਲੇਕਿਨ ਤੁਹਾਨੂੰ ਕਿਵੇਂ ਪਤਾ ਉਹਨਾਂ ਕੋਲ ਸੀ?
ਸਰ ਉਹਨਾਂ ਨੇ ਪਹਿਲਾਂ ਕੱਢੇ ਹੋਏ ਸੀਗੇ, ਫਿਰ ਉਹਨਾਂ ਦੇ ਆਪਦੇ ਮੁੰਡੇ ਨੇ, ਗਰੁੱਪ ਦੇ ਮੁੰਡੇ ਨੇ ਵੀ ਕਿਹਾ ਵੀ ਇਹਦੇ ਚਾਕੂ ਨਹੀਂ ਮਾਰਨਾ, ਆਪਾਂ ਸੋਟੀਆਂ ਨਾਲ ਕੁੱਟਾਂਗੇ।
ਅੱਛਾ।
ਹਾਂਜੀ।
ਵੀ ਆਪਾਂ ਇਹਨੂੰ ਸੋਟੀਆਂ ਨਾਲ ਕੁੱਟਾਂਗੇ, ਚਾਕੂ ਨਹੀਂ ਇਹਦੇ ਮਾਰਨਾ।
ਹਾਂਜੀ।
ਉਹ ਲੜਕਾ ਕੌਣ ਸੀ?
ਉਹ ਲੜਕਾ ਸਰ ਹੈਰੀ ਨੰਗਲਾਂ ਦਾ।
ਨੰਗਲਾਂ ਤੋਂ ਹੈਰੀ।
ਹਾਂਜੀ।
ਦੋਸਤੋ, ਤੁਸੀਂ ਸਮਝ ਸਕਦੇ ਹੋ, 17 ਸਾਲ ਦਾ ਅਗਰ ਇਹ ਬੱਚਾ, ਉਹਨਾਂ ਦੀ ਉਮਰ ਕਿੰਨੀ ਕੁ ਹੈ ਸਾਰੇ ਬੱਚਿਆਂ ਦੀ?
ਸਰ ਸਾਰੇ ਮੇਰੇ ਤੋਂ ਵੱਡੇ ਨੇ, ਅਡਲਟ ਨੇ।
ਕਿੰਨੀ ਕੁ ਉਮਰ ਦੇ ਹੋਣਗੇ ਤੇ ਤੋਂ ਕਿੰਨੇ ਕੁ ਸਾਲ ਵੱਡੇ ਹੋਣਗੇ?
19, 20, 18 ਸਰ, 21 ਇੱਥੇ ਤੱਕ ਨੇ।
ਦੋਸਤੋ, ਜਵਾਨੀ ਸਮਝ ਸਕਦੇ ਹੋ ਤੁਸੀਂ, 20 ਸਾਲ ਦੇ ਵੀ ਹੋਏ, 22 ਸਾਲ ਦੇ ਵੀ ਹੋਏ, ਤਾਂ ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ? ਇਕੱਠੇ ਹੋ ਕੇ ਚਾਕੂ ਰੱਖਦੇ ਆ ਔਰ ਮਾਰਦੇ ਆ, ਔਰ ਇੱਕ ਬੰਦਾ ਕਹਿੰਦਾ ਆਪਾਂ ਇਹਦੇ ਚਾਕੂ ਨਹੀਂ ਮਾਰਨਾ। ਦੋਸਤੋ, ਸਾਡੇ ਕਿਸੇ ਵੀ ਸਿਆਸਤਦਾਨ ਦੇ ਧਿਆਨ 'ਚ ਜਵਾਨੀ ਨੂੰ ਬਚਾਉਣ ਵਾਸਤੇ ਕਿਸੇ ਦਾ ਕੋਈ ਉਪਰਾਲਾ ਨਹੀਂ।
ਔਰ ਜਵਾਨੀ ਕਿੱਧਰ ਜਾ ਰਹੀ ਆ, ਆ ਬੱਚੇ ਨੇ ਤੁਹਾਨੂੰ ਆਪਣੀ ਜ਼ੁਬਾਨੀ ਦੱਸਿਆ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਮੇਰਾ ਨੰਬਰ 9872303604। ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਤੇ ਕਮੈਂਟ ਕਰਕੇ ਦੱਸਿਓ ਕਿ ਇਹ ਸਿਆਸਤਦਾਨਾਂ ਨੂੰ ਅਸੀਂ ਵੋਟ ਪਾਣੀ ਹੈ ਤੇ ਸਾਡੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋਣੇ ਚਾਹੀਦੇ ਆ। ਕੀ ਇਦਾਂ ਦੀ ਜਵਾਨੀ ਜਿਹੜੀ ਕਿ ਮਾਰ ਖਾਵੇ ਜਾਂ ਮਾਰੇ ਔਰ ਨਸ਼ਾ ਕਰੇ ਜਾਂ ਕਰਾਵੇ, ਜਾਂ ਅਸਲਾ ਲੈ ਕੇ, ਵੈਪਨ ਲੈ ਕੇ, ਚਾਕੂ ਛੁਰੀਆਂ ਲੈ ਕੇ ਸਾਡੀ ਜਵਾਨੀ ਘੁੰਮਦੀ ਫਿਰਦੀ ਹੈ, ਮਾਰ ਕੁੱਟ ਕਰਦੀ ਹੈ। ਦੋਸਤੋ, ਸਾਡਾ ਪੰਜਾਬ, ਸਾਡੇ ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ, ਸੋਚਣਾ ਪਊਗਾ, ਇਹਦੇ ਤੇ ਗੌਰ ਕਰਨਾ ਪਊਗਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi. ਕੇਵਲ ਸਿੰਘ ਜੀ, ਹੈਲੋ।
ਹਾਂਜੀ, ਮੈਂ ਕੇਵਲ ਬੋਲਦਾ ਜੀ।
ਕੇਵਲ ਸਿੰਘ ਜੀ ਬੋਲ ਰਹੇ ਹੋ, ਛਪਾਰ ਚੌਂਕੀ ਤੋਂ ਇੰਚਾਰਜ?
ਹਾਂਜੀ, ਬਿਲਕੁਲ ਜੀ।
ਕੇਵਲ ਜੀ, ਪੱਤਰਕਾਰ ਬੋਲ ਰਿਹਾ ਜੀ, Viveak Bakshi.
ਹਾਂਜੀ, ਬੋਲੋ ਜੀ ਪੱਤਰਕਾਰ ਜੀ।
ਹਾਂਜੀ ਕੇਵਲ ਜੀ, ਤੁਹਾਡੇ ਕੋਲ ਇੱਕ ਅਰਜੀ ਮੇਰਾ ਖਿਆਲ ਆਈ ਹੋਈ ਹੈ ਕੋਈ ਇੰਦਰਪ੍ਰੀਤ ਸਿੰਘ ਦੀ।
ਹਾਂਜੀ।
ਹੈਗੀ ਹੈ?
ਬਿਲਕੁਲ ਜੀ।
ਤੇ ਕੀ ਇਹਦੇ ਚ ਸੀਨ ਕੀ ਹੈ ਇਹਦਾ ਤੇ ਕੀ ਇਹਦੇ ਰਿਜ਼ਲਟ ਕੀ ਹੈ?
ਦੋ ਮੀਟਿੰਗਾਂ ਕੀਤੀਆਂ ਸੀ, ਦੋ ਮੀਟਿੰਗਾਂ 'ਚ ਗੱਲ ਕੀ ਹੋਈ ਸੀ, ਕੁਛ ਇਹਨਾਂ ਦੇ ਇਹਦਾ ਕਸੂਰ ਵੀ ਸੀ, ਦੂਜੇ ਪਾਸੇ ਵੀ ਕਸੂਰ ਸੀ।
ਅੱਛਾ।
ਉਹ ਤੋਂ ਬਾਅਦ ਇਹ ਪਾਰਟੀ ਮੇਰੇ ਤੇ ਯਕੀਨ ਨਹੀਂ ਕਰਦੀ, ਮੈਂ ਐਸਐਚਓ ਮੱਥੇ ਲਾ ਐਸਐਚਓ ਤੁਹਾਨੂੰ ਲੈ ਕੇ ਮੱਥੇ ਲਾਉਂਗਾ ਐਸਐਚਓ ਸਾਹਿਬ ਦੇ ਜੀ।
ਅੱਛਾ।
ਬਿਜੀ ਹੈ, ਇਲੈਕਸ਼ਨ ਬਾਅਦ ਮੱਥੇ ਲਾ ਦਾਂਗੇ ਐਸਐਚਓ ਸਾਹਿਬ ਦੇ ਜੀ।
ਅੱਛਾ, ਨਹੀਂ ਕਸੂਰ ਇਹਦਾ ਵੀ ਸੀ ਤੇ ਉਧਰੋਂ ਵੀ ਸੀ।
ਦੇਖੋ, ਮੈਂ ਰੱਬ ਨੂੰ ਜਾਨ ਦੇਣੀ ਹੈ ਜੀ, ਛੱਡੋ ਸਮਾਜ ਇਹ ਵੱਖਰਾ ਹੈ, ਇੱਕ ਨੂੰ ਜਾ ਕੇ ਅਸੀਂ ਮਹਾਰਾਜ ਚਰਨਾਂ 'ਚ ਖੜਨਾ ਹੈਗਾ।
ਹਾਂਜੀ।
ਜੇ ਇਹਦਾ ਕਸੂਰ ਸੀ ਤਾਂ ਦੂਜੀ ਪਾਰਟੀ ਦਾ ਕਸੂਰ ਸੀ। ਜੋ ਮੇਰੀ ਦਰਿਆਫਤ 'ਚ ਗੱਲ ਆਈ ਹੈ ਜੀ, ਮੈਂ ਉਹ ਬੋਲਦਾ ਜੀ।
ਠੀਕ ਹੈ। ਇਹਦਾ ਕੀ ਕਸੂਰ ਸੀ ਤੇ ਉਹਦਾ ਕੀ ਕਸੂਰ ਸੀ?
ਤਸਵੀਰ ਕੀ ਸੀ ਵੀ ਕੋਈ ਉਹਨਾਂ ਲੜਕੀਆਂ ਸੀ, ਜੋ ਗੱਲ ਸਾਹਮਣੇ ਆਈ ਸੀ, ਉਹਨਾਂ ਨੂੰ ਇਹਨੇ ਕੁਝ ਤੰਗੀ ਪਰੇਸ਼ਾਨੀ ਦਿੱਤੀ ਹੈਗੀ ਆ।
ਅੱਛਾ, ਤੇ ਇਸ ਕਰਕੇ ਉਹਨਾਂ ਨੇ 15 ਜਾਣਿਆਂ ਨੇ ਇਹਨੂੰ ਕੁੱਟਿਆ ਹੈ।
ਚਲੋ ਮੈਂ ਨਹੀਂ ਗੱਲ ਕਹਿ ਸਕਦਾ, ਪਤਾ ਕੁੱਟਿਆ, ਤੁਸੀਂ ਮੇਰੇ ਮੂੰਹ 'ਚ ਨਾ ਕੁਝ ਗੱਲਾਂ ਕਹਾਓ, ਤੁਸੀਂ ਪ੍ਰੈਸ ਰਿਪੋਰਟਰ, ਮੈਂ ਵੀ ਇੰਚਾਰਜ ਹਾਂ ਇੱਦਾਂ ਮੇਰੇ ਵੀਰ, ਠੀਕ ਹੈ। ਮੈਂ ਤਾਂ ਗੱਲ ਕਹਿੰਦਾ ਵੀ ਜੇ ਕਿਸੇ ਪਾਰਟੀ ਮੇਰੇ ਤੇ ਯਕੀਨ ਨਹੀਂ ਹੈਗਾ ਤਾਂ ਉਹ ਤੋਂ ਬਾਅਦ ਮੇਰੇ ਤੋਂ ਮੇਰੇ ਐਸਐਚਓ ਸਾਹਿਬ ਹੈ, ਉਹ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਉੱਥੇ ਲੈ ਕੇ ਮੱਥੇ ਲਾ ਦੂੰਗਾ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਤਲਬ ਇਲੈਕਸ਼ਨਾਂ ਤੋਂ ਬਾਅਦ ਦੇਖੋਗੇ?
ਹਾਂ, ਦੇਖਣਾ ਨਹੀਂ, ਮੈਂ ਐਸਐਚਓ ਸਾਹਿਬ ਨਾਲ ਗੱਲ ਕਰ ਲਈ ਤੇ ਪਾਰਟੀ ਐਸਐਚਓ ਸਾਹਿਬ ਕੋਲ ਜਾ ਵੀ ਆਈ ਹੈ।
ਅੱਛਾ ਜੀ।
ਜਿਹੜੀ ਤੁਸੀਂ ਗੱਲ ਕਰਦੇ ਹੋ ਮੁੰਡਾ ਇੰਦਰਜੀਤ ਵਾਲੀ, ਇਹ ਪਾਰਟੀ ਐਸਐਚਓ ਸਾਹਿਬ ਕੋਲ ਜਾ ਵੀ ਆਈ ਹੈ।
ਠੀਕ ਹੈ।
ਹਾਂ, ਮੈਂ ਦੱਸ ਬੌਸ ਨੂੰ, ਮੈਂ ਕਿਹਾ ਸਰ ਮੇਰੇ ਤੇ ਨਹੀਂ ਯਕੀਨ ਕਰਦੇ, ਕਿਉਂਕਿ ਦੇਖੋ ਇਹ ਤਾਂ ਦਰਜਾ ਬਦਰਜਾ ਜੀ, ਜੇ ਚੌਂਕੀ ਦਾ ਯਕੀਨ ਨਹੀਂ ਤਾਂ ਐਸਐਚਓ ਸਾਹਿਬ ਡੀਲ ਕਰਨਗੇ, ਤੇ ਨਹੀਂ ਤਾਂ ਡੀਐਸਪੀ ਸਾਹਿਬ ਡੀਲ ਕਰਨਗੇ।
ਬਿਲਕੁਲ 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 ਬਿਲਕੁਲ।
ਪ੍ਰਵੀਨ ਸਿੰਘ।
ਚਲੋ, ਮਤਲਬ ਇਲੈਕਸ਼ਨਾਂ ਤੋਂ ਬਾਅਦ ਇਹਨੂੰ ਫਾਈਨਲ ਹੋਊਗਾ ਇਹ।
ਹਾਂ, ਕਰ ਦਾਂਗੇ ਜੀ।
ਚਲੋ ਠੀਕ ਹੈ ਸਰ, ਠੀਕ ਹੈ।
ਓਕੇ।